ਮੈਂ ਇੱਕ ਗੱਲ ਕਹੂੰਗਾ ਵੀ ਜਿਗਰੀ ਯਾਰ ਸ਼ਬਦ ਨਾ ਵਰਤੋ ਮੇਰੇ ਪਿਤਾ ਸਮਾਨ ਸਨ ਤੇ ਮੈਂ ਉਹਨਾਂ ਨੂੰ ਭਾਜੀ ਕਹਿ ਕੇ ਬੁਲਾਉਂਦਾ ਸੀ ਤੇ ਮੇਰੀ ਵਾਈਫ ਦੀ ਡੈਥ ਪਿੱਛੇ 12 ਜੂਨ ਨੂੰ ਹੋਈ ਸੀ ਤਾਂ ਉਹਨਾਂ ਨਾਲ ਮੇਰੀ ਉਹ ਆਖਰੀ ਗੱਲਬਾਤ ਸੀਗੀ ਤੇ ਉਹਨਾਂ ਨੇ ਮੇਰੀ ਘਰ ਵਾਲੀ ਦਾ ਅਫਸੋਸ ਉਹ ਗੁੱਡੀ ਕਹਿ ਕੇ ਬੁਲਾਉਂਦੇ ਸਨ ਤੇ ਸਾਡੇ ਪਰਿਵਾਰ ਨਾਲ ਉਹਨਾਂ ਦਾ ਬਹੁਤ ਪਿਆਰ ਸੀ ਅਸੀਂ ਵੀ ਉਹਨਾਂ ਦੇ ਪਰਿਵਾਰ ਨਾਲ ਬਹੁਤ ਪਿਆਰ ਕਰਦੇ ਹਾਂ ਸ਼ੁਰੂ ਤੋਂ ਸਾਡਾ ਉਹਨਾਂ ਦੇ ਨਾਲ ਆਉਣਾ ਜਾਣਾ ਹੈ ਅਚੀਤ ਸਾਲ ਦਾ ਮੈਨੂੰ ਧਰਮਪਾਜੀ ਨੂੰ ਮਿਲਣ ਵਾਸਤੇ ਲੱਗੇ ਸਨ ਲੇਕਿਨ ਜਦੋਂ ਮੈਂ ਉਹਨਾਂ ਨੂੰ ਮਿਲਿਆ ਉਹ ਮੇਰੇ ਆਪਣੇ ਹੋ ਗਏ ਮੈਨੂੰ ਐਂ ਲੱਗਣ ਲੱਗ ਗਿਆ ਸੀ ਕਿ ਇਹ ਹੀ ਮੇਰੇ ਸਭ ਕੁਛ ਹਨ ਤੇ ਉਹਨਾਂ ਨੇ ਮੇਰੇ ਨਾਲ ਵੀ ਬਹੁਤ ਪਿਆਰ ਕੀਤਾ ਸਾਡੇ ਪਰਿਵਾਰ ਨਾਲ ਵੀ ਤੇ ਮੇਰੀ ਲੜਕੀ ਦੀ ਸ਼ਾਦੀ ਤੇ ਉਹਨਾਂ ਦੇ ਭਰਾਜੀਤ ਸਿੰਘ ਭਾਬੀ ਹੁਸ਼ਾ ਜੀ ਦਲਜੀਤ ਕੌਰ ਸਾਰੇ ਵਿਆਹ ਤੇ ਆਏ ਸਨ ਉਹ ਪੁਰਾਣੀਆਂ ਯਾਦਾਂ ਮੈਂ ਤਾਂ ਦੱਸ ਰਿਹਾ ਵਾਂ ਕਿ ਮੈਨੂੰ ਉਹ ਸੀਨ ਯਾਦ ਆ ਜਾਂਦੇ ਹਨ ਵੇ ਇਹ ਜੇ انسان ਦੁਨੀਆ ਤੇ ਬਾਰ ਬਾਰ ਫਾਇਦਾ ਨਹੀਂ ਹੁੰਦੇ ਧਰਮ ਤੇ ਧਰਮ ਜੀਤ ਦੀ ਜੋੜੀ ਦੁਨੀਆ ਦੇ ਵਿੱਚ ਕਿ ਲక్ష్మణ ਤੇ ਰਾਮ ਵਾਲੀ ਜੋੜੀ ਸੀ ਜੋ ਕਿ ਉਹਨਾਂ ਦਾ ਇਨਾ ਪਿਆਰ ਸੀ ਕਿ ਉਹ ਪਿਆਰ ਕੋਈ ਬੰਬੇ ਦੇ ਵਿੱਚ ਪੁੱਛੋ ਤਾਂ ਜੀਤ ਭਾਜੀ ਕੋਲੇ ਕੋਈ ਪੰਜਾਬ ਤੋਂ ਬੰਦਾ ਜਾਂਦਾ ਸੀ ਜਾਂ ਕੋਈ ਇਨਸਾਨ ਜਾਂਦਾ ਸੀ ਤਾਂ ਉਹ ਕਿੰਨਾ ਪਿਆਰ ਕਰਦੇ ਸੀਗੇ ਕਿੰਨੀ ਸੇਵਾ ਕਰਦੇ ਸੀ ਉਹਨਾਂ ਦੇ ਖਾਨਦਾਨ ਦੇ ਵਿੱਚ ਉਹਨਾਂ ਦੇ ਸਾਰੇ ਹੀ ਮੈਂਬਰ सब प्यार कर प्यारे और सब प्यार कर कुछ आपको बात हुई परिवार के साथ क्या पता चला कुछ खबरें चल रही कि दुआएं किए जाए देखिये मेरी रात बारह बजे तक बात होती रही है जयरा जो धर्म भाजी के पर्सनल सेक्रेटरी हैं उनसे भी बात हुई है उन्होंने यही कहा कि वाहगुरु जी अगे अरदास कर रहे हैं कि वह ठीक है ਤੇ ਅਸੀਂ ਹੁਣ ਤੱਕ ਇਹੀ ਸਮਝਦੇ ਆਂ ਵੀ ਪ੍ਰਮਾਤਮਾ ਨਾਲ ਚੜ੍ਹਦੀ ਕਲਾ 'ਚ ਰੱਖੇ ਉਹਨਾਂ ਨੇ 21 ਸ ਫਿਲਮ ਸ਼ੁਰੂ ਕੀਤੀ ਸੀ ਉਹਨੂੰ ਪੂਰੀ ਕਰਨ ਤੇ ਅਜੇ ਉਹ ਉਹਨਾਂ ਦੀ ਸਿਹਤ ਉਹਦਾ ਜਰੂਰ ਥੋੜੀ ਖਰਾਬ ਸੀ ਪਰ মিডিਆ ਵਾਲੇ ਬਹੁਤ ਛੇਤੀ ਖਬਰ ਨੂੰ ਫਲਾ ਦਿੰਦੇ ਆ ਨਾ ਕਿ ਆਹ ਹੋ ਗਿਆ ਆਹ ਹੋ ਗਿਆ ਕਈਆਂ ਦੇ ਤਾਂ ਮੈਂ ਦੇਖਿਆ ਵੀ ਗੱਲਾਂ 'ਚ ਫੁੱਲਾਂ ਦੇ ਹਾਰ ਤੱਕ ਵੀ ਉਹ ਪਾ ਦਿੰਦੇ ਆ ਨਾ ਮੈਂ মিডিਆ ਨੂੰ ਇਹ ਰਿਕਵੈਸਟ ਕਰਦਾ ਹਾਂ ਕਿ ਇਹ ਜਿਹੜੀਆਂ ਜਿਹੜੀਆਂ ਖਬਰਾਂ ਹਨ ਉਹ ਨਾ ਦਿਆ ਕਰ ਉਹਨਾਂ ਤੇ ਬੈਨ ਲੱਗਣਾ ਚਾਹੀਦਾ ਹੈ ਜੋ ਵੀ ਅਕਲ ਖਬਰ ਹੈ ਉਹ ਹੋਣੀ ਚਾਹੀਦੀ ਹੈ ਵੀ ਆ ਅਸਲੀਅਤ ਹੈ ਮੈਂ ਹਰ ਹੁਣ ਤੁਹਾਡੇ ਕੋ ਕੀ ਜਾਣਕਾਰੀ ਆਈ ਹੈ ਜਾਂ ਇੱਕ ਕਿਆ ਜਾ ਰਿਹਾ ਹੈ ਕਿ ਜਿਸ ਤਿੱਕੇ ਨੇ ਉਸੇ ਜ਼ਿਕਰ ਕੀਤਾ ਕਿ ਉਹ ਕੋਈ ਗੱਲਬਾਤ ਹੋਈ ਕਿਸ ਨਾਲ ਮੇਰੀ ਮੋਹਣ ਬਗੜ ਜੀ ਨਾਲ ਰਾਤ ਗੱਲ ਹੋਈ ਸੀ ਉਹ ਕਹਿੰਦਾ ਠੀਕ ਹੈ ਨਹੀਂ ਜਹਰਾਜ ਨੇ ਵੀ ਇਹ ਗੱਲ ਕਹੀ ਹੈ ਠੀਕ ਹੈ ਹਰਚੰਦ ਸਿੰਘ ਸੱਭੂ ਨੇ ਵੀ ਕਿਹਾ ਠੀਕ ਹੈ ਸੰਤੋਖ ਸਿੰਘ ਜੀ ਨਾਲ ਗੱਲਬਾਤ ਹੋਈ ਹੈ ਉਹ ਐਨਾ ਸਿੰਘ ਦੇ ਫਾਦਰ ਹਨ ਉਹਨਾਂ ਨੇ ਵੀ ਕਿਹਾ ਠੀਕ ਹੈ ਵੀ ਜਿਹੜਾ মিডিਆ ਹੈਗਾ ਉਹ ਪਰਫਾਰਮਰ ਇਨਾਮ ਫਲਾ ਦਿੰਦਾ ਹੈ ਉਹਨਾਂ ਦਾ ਉਥੇ ਉਹਨਾਂ ਦੀ ਫੋਟੋ ਤੱਕ ਵੀ ਪਾ ਦਿੱਤੀ ਕਿ ਉਹ ਜੀ ਇੱਥੋਂ ਚਲੇ ਗਏ ਹਨ ਪਰ ਮੇਰੀ ਰਹੀ ਅਰਦਾਸ ਆ ਵੀ মিডিਆ ਨੂੰ ਮੈਂ ਰਿਕਵੈਸਟ ਕਰਦਾ ਹਾਂ ਜਦ ਤੱਕ ਉਹਨਾਂ ਕੋਲੇ ਪੱਕੀ ਖਬਰ ਨਹੀਂ ਹੈਗੀ ਉਹਨਾਂ ਨੂੰ ਕੋਈ ਵੀ ਚੀਜ਼ ਡਿਕਲੇਅਰ ਨਹੀਂ ਕਰਨੀ ਚਾਹੀਦੀ ਦੁਆਏ ਮੰਗ ਰਹੇ ਹਾਂ ਅਸੀਂ ਲੋਕ ਸਾਰੇ ਦੁਆ ਕਰ ਰਹੇ ਹਾਂ ਕਿ ਉਹ ਜ਼ਿੰਦਾ ਰਹਿਣ ਔਰ ਉਹ ਹਮ ਆ ਕੇ ਆਪਣੀ 21 ਫਿਲਮ ਜੋ ਹੈ ਉਹ ਉਸਕੋ ਕੰਪਲੀਟ ਕਰੇ ਔਰ ਪਰਮਾਤਮਾ ਉਹਨਕੋ ਆਪਣੇ ਉਹਨ ਕੀ ਜੋ ਉਹਨ ਕੀ ਸਿਹਤ ਜੋ ਖਰਾਬ ਹੈ ਉਹਨ ਕੋ ਜਲਦੀ ਠੀਕ ਕਰੇ ਔਰ ਉਹ ਜਲਦੀ ਘਰ ਵਾਪਸ ਆ ਜਾਏ। ਅੱਛਾ ਸਰ ਲਾਸਟ ਟਾਈਮ ਤੁਹਾਡੀ ਕਦੋਂ ਗੱਲਬਾਤ ਹੋਈ ਹੈ ਔਰ ਕਿਹਾ ਜਾ ਰਿਹਾ ਕਿ ਇੱਕ ਫਿਲਮ ਦੇ ਵਿੱਚ ਵੀ ਤੁਸੀਂ ਉਹਨਾਂ ਨਾਲ ਕੰਮ ਕੀਤਾ ਜਦੋਂ ਇੱਕ ਫੋਟੋ ਤੁਹਾਨੂੰ ਇਹ ਕਰਵਾਈ ਸੀ ਤੁਸੀਂ। ਇਹ 15 ਸਾਲ ਪੁਰਾਣੀ ਫੋਟੋ ਹੈ ਉਦੋਂ ਡਬਲ ਡੀ ਟਾਵਰ ਫਿਲਮ ਬਣ ਰਹੀ ਸੀ ਚੰਡੀਗੜ੍ਹ ਤੇ ਅਸੀਂ ਸ਼ੂਟਿੰਗ ਦੇਖ ਰਹੇ ਸੀ ਤੇ ਧਰਮਪਾ ਜੀ ਮੈਨੂੰ ਕਹਿੰਦੇ ਤੂੰ ਐਂ ਕਰ ਕੱਪੜੇ ਬਦਲ ਪੰਗੜੇ ਵਾਲੇ ਕੱਪੜੇ ਪਾ। ਮੇਰਨਾ ਕਮ ਪੰਗੜਾ ਪਾ ਦੇ ਦੋ ਸੀਂਹ ਤੇਰੇ ਆ ਜਾਣਗੇ ਯਾਦਗਾਰ ਬਣ ਜੇਗੀ ਮੈਂ ਕਿਹਾ ਉਹਨਾਂ ਨੇ ਦੇਖੋ ਮੇਰੇ ਬਾਰੇ ਸੋਚਿਆ ਅੱਜ ਵੀ ਮੈਂ ਡਬਲ ਡੀ ਟਵਰ ਫਿਰ ਲਾ ਕੇ ਦੇਣਾ ਤਾਂ ਮੇਰੇ ਦੋ ਸੀਂਹ ਮੈਨੂੰ ਜਦੋਂ ਨਜ਼ਰ ਆਉਂਦੇ ਹਨ ਤੇ ਭਾਜੀ ਮੈਨੂੰ ਬਹੁਤ ਯਾਦ ਆਉਂਦੇ ਹੈ ਮੈਨੂੰ ਕਹਿੰਦਾ ਹੁੰਦੇ ਸੀਗੇ ਲੈ ਤੈਨੂੰ ਮੈਂ ਫੇਰ ਵੀ ਕਿਸੇ ਹੋਰ ਕੋਲ ਵੀ ਲਾਉਂਗਾ ਮੈਨੂੰ ਉਹਨਾਂ ਦੀ ਇਹ ਗੱਲ ਨਹੀਂ ਪੁੱਲਦੀ ਅੱਛਾ ਸਰ ਘਰੇ ਵੀ ਕਹਿੰਦੇ ਤੁਹਾਡੇ ਆ ਕੇ ਰਹਿੰਦੇ ਰਹੇ ਨੇ ਹਾਂਜੀ ਮੇਰੇ ਘਰੇ ਆਏ ਆ ਇੱਥੇ ਨਾਲ ਮੋਹਣ ਬਗੜ ਜੀ ਨਾਲ ਆਪਣੇ ਗੁਰਵਜਨ ਜੀ ਦੇ ਨਾਲ ਜੈਰਾ ਜਿਹੜਾ ਉਹਨਾਂ ਦਾ ਸੈਕਟਰੀ ਜਿੰਨਾ ਮੈਂ ਗੱਲ ਕਰਨ ਦੀ ਕੋਸ਼ਿਸ਼ ਕਰ ਰਿਹਾ ਹਾਂ ਉਹ ਸਾਰੇ ਮੇਰੇ ਕੋਲ ਇੱਥੇ ਆ ਕੇ ਰਹੇ ਹੋਏ ਹਨ ਜਦੋਂ ਵੀ ਕੋਈ ਪੰਜਾਬ 'ਚ ਕੰਮ ਹੁੰਦਾ ਸੀ ਤਾਂ ਆਉਂਦੇ ਸੀ ਤਾਂ ਮੇਰੇ ਉਹਨੂੰ ਮੈਨੂੰ ਜ਼ਰੂਰ ਮਿਲ ਕੇ ਜਾਂਦੇ ਸੀ ਤੇ ਮੇਰੇ ਕੋਲ ਇਹ ਤੇ ਘਰ ਵੀ ਰਹੇ ਹਨ ਅੱਛਾ ਸਰ ਤੁਸੀਂ ਇੱਕ ਜ਼ਿਕਰ ਕਰ ਰਹੇ ਸੀ ਕਿ ਹੁਬਹੂ ਪਿਤਾ ਦੀ ਤਰ੍ਹਾਂ ਤਸਵੀਰ ਤੁਹਾਡੀ ਜਦੋਂ ਪਗੜੀ ਪਾ ਲੈਂਦੇ ਨੇ ਤੇ ਉਵੇਂ ਹੀ ਲੱਗਦੇ ਨੇ ਹਾਂਜੀ ਤੁਸੀਂ ਜੇ ਅਗਰ ਕਰੋਧੀ ਫਿਲਮ ਦੇਖੋਗੇ ਤੇ ਜੇ ਉਹਦੇ ਵਿੱਚ ਤੁਹਾਨੂੰ ਲੱਗੂਗਾ ਵੀ ਮੇਰੇ ਫਾਦਰ ਹੀ ਕੰਮ ਕਰ ਰਹੇ ਨੇ ਕਿਉਂਕਿ ਉਹ ਆਪ ਵੀ ਕਹਿੰਦੇ ਹੁੰਦੇ ਸੀ ਇੱਥੇ ਬੈਠ ਗਏ ਉਹਨਾਂ ਨੇ ਕਹਣਾ ਯਾਰ ਇਹ ਤਾਂ ਮੇਰੇ ਫਾਦਰ ਦਾ ਨਾਮ ਵੀ ਅਜੀਤ ਸਿੰਘ ਹੈ ਤੇ ਉਹਨਾਂ ਨੇ ਕਹਣਾ ਵੀ ਇਹ ਤਾਂ ਮੇਰੀ ਸ਼ਕਲ ਹੀ ਹੈ ਪੂਰੀ ਡੇਟ ਆਫ ਬਰਥ ਵੀ ਉਹਨਾਂ ਦੀ 8 ਦਸੰਬਰ ਹੈ ਇਹਨਾਂ ਦੀ ਵੀ 8 ਦਸੰਬਰ ਹੈ ਤੇ ਉਹ ਕੁਦਰਤ ਵੱਲੋਂ ਕਈਆਂ ਦੀਆਂ ਸ਼ਕਲਾਂ ਤੁਸੀਂ ਮਿਲ ਜਾਂਦੀਆਂ ਇਸ ਤਰ੍ਹਾਂ ਦਾ ਹੁੰਦਾ ਹੀ ਹੈ ਤੇ ਬਾਕੀ ਮੈਂ ਤਾਂ ਪਰਮਾਤਮਾ ਦੇ ਚਰਨਾਚਰ ਰਸ ਕਰਦਾ ਹਾਂ ਕਿ ਉਹ ਜੇ ਤਾਂ ਇਹ ਠੀਕ ਹੋ ਕੇ ਘਰ ਵਾਪਸ ਜੀ ਆਉਣ। ਹੋਣੀ ਉਹ ਦੋਸਤ ਨਾਲ ਤੁਹਾਡੀ ਗੱਲਬਾਤ ਹੋਈ ਕੀ ਗੱਲਬਾਤ ਹੋਈ ਜਿਹੜੀ ਹੁਣ ਫੋਨ ਤੇ ਗੱਲਬਾਤ ਹੋਈ ਆ ਜਿਹੜੀ ਹੁਣ ਗੱਲਬਾਤ ਹੋਈ ਆ ਉਹ ਤਾਂ ਇਹ ਗੱਲ ਕਹਿ ਰਿਹਾ ਵੀ ਉਹ ਚਲੇ ਗਏ ਹਨ ਪਰ ਮੈਨੂੰ ਅਜੇ ਵੀ ਯਕੀਨ ਨਹੀਂ ਆ ਰਿਹਾ ਜਦ ਤੱਕ মিডিਆ ਵੀ ਮੇਰੇ ਰਿਕਵੈਸਟ ਕਰਦਾ ਉਹਨਾਂ ਦੀ ਕਵਰ ਨੂੰ ਨਾ ਉਚਾਲਣ بار بار ਤਾਂ ਕਿ ਜਦ ਤੱਕ ਕੋਈ ਪੂਰੀ ਗੱਲ ਡਿਕਲੇਅਰ ਨਹੀਂ ਹੁੰਦੀ ਤਾਂ ਮੈਂ ਤੁਹਾਨੂੰ ਰਿਕਵੈਸਟ ਕਰਦਾ ਹਾਂ ਵੀ ਉਹਨਾਂ ਚਿਰ ਤੱਕ ਤੁਸੀਂ মিডিਆ 'ਚ ਕਵਰ ਨਾ ਦੀ। ਠੀਕ ਹੈ।